ਸਪਾਦੀ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦੀਆਂ ਮੁਸ਼ਕਲਾਂ ਵੱਧਦੀਆਂ ਹਈਆਂ ਨਜ਼ਰ ਆ ਰਹੀਆਂ ਹਨ ਇਸੇ ਤਨਾ ਦਾ ਅੱਜ ਮਾਮਲਾ ਸੋੜਾ ਕਲਾ ਦੇ ਵਿੱਚ ਦੇਖਣ ਨੂੰ ਮਿਲਿਆ ਜਿੱਥੇ ਕਿਸਾਨਾਂ ਵੱਲੋਂ ਦਿਨੇਸ਼ ਸਿੰਘ ਬੱਬੂ ਨੂੰ ਕਾਇਆ ਝੰਡੀਆਂ ਦਿਖਾ ਕੇ ਉਹਨਾਂ ਦਾ ਵਿਰੋਧ ਕੀਤਾ ਗਿਆ ਦੱਸਦੀ ਕਿ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਬਾਜ਼ਬਾਦ ਦੇ ਉਮੀਦਵਾਰਾਂ ਦਾ ਵਿਰੋਧ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ ਤੇ ਇਸੇ ਦੇ ਤਰਾਜ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡ ਪੋਏ ਹਲਕੇ ਦੇ ਸੋੜਾ ਕਲਾ ਤੇ ਵਿੱਚ ਵੀ ਕਿਸਾਨਾਂ ਵੱਲੋਂ ਦਿਨੇਸ਼ ਸਿੰਘ ਬੱਬੂ ਨੂੰ ਕਾਲਿਆ ਝੰਡਿਆ ਦਿਖਾ ਕੇ ਉਹਨਾਂ ਦਾ ਵਿਰੋਧ ਕੀਤਾ ਗਿਆ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਕੀ ਕੁਝ ਕਿਹਾ ਆਓ ਸੁਣਦੇ ਹਾਂ ਕਿਸਾਨਾਂ ਦੀ ਜਵਾਨੀ ਤਦ ਤੱਕ ਬਨੇ ਰਹੋ ਸਾਟੇਨਾ ਤੇ ਦੇਖਦੇ ਰਹੋ ਪੰਜਾਬ ਜੀ ਕੀ ਨਿਊਜ਼ ਹਾਜੀ ਕਾਂਸਰਟ ਕੀ ਹੈਗਾ ਵਿਰੋਧਾ ਕਾਰਨੀ ਦਾ ਵਿਰੋਧ ਦਾ ਇੱਕ ਗੱਲ ਨਾ ਕਿ ਵੇਖੋ ਐਮਐਲਏ ਸਾਹਿਬ ਨੂੰ ਹਿੰਦੂ ਬਪੂ ਜੀ ਤੇ ਸਿਆ ਆ ਕਿ ਜਿਹੜੇ ਘਾਤ ਲਾ ਉੱਥੇ ਉਹਨਾਂ ਤੇ ਨਾ ਹਰਿਆਣਾ ਸਰਕਾਰ ਨਾ ਪੰਜਾਬ ਸਰਕਾਰ ਦੇ ਕੋ ਕੀਤਾ ਇੱਕ ਬੰਦੇ ਜਿਹੜੇ ਯਕਵੀ ਆ ਉਹਨਾਂ ਦਾ ਵੀ ਜਿਹੜੇ ਮਰਿਆ ਪਰਚਾ ਦੋਣਾ ਚਾਹੀਦਾ ਸੀ ਨਾ ਕੋਈ ਪੱচ্চਾ ਨਹੀਂ ਹੋਇਆ ਹੁਣ ਝੂਠ ਮਾਰਦਾ ਵੀ ਪੱচ্চਾ ਹੋ ਗਿਆ ਵਾ ਬਿਲਕੁਲ 100% ਕੱਲ ਤੱਕ ਨਹੀਂ ਹੋਇਆ ਇਹ 6 ਤਰੀਕ ਨੂੰ ਰੈਟ ਲਾਈ ਆ ਸੁਪਰੀਮ ਕੋਰਟ ਤੇ ਬਲਬੀਰ ਸਿੰਘ ਰਾਜੀਵਾਲ ਨੇ ਉੱਥੋਂ ਜੱਜ ਉੱਥੋਂ ਆਊਗਾ ਦਿੱਲੀੋਂ ਕਿੱਥੇ ਚੰਡੀਗੜ੍ਹ 6 ਤਰੀਕ ਨੂੰ ਉਹਨਾਂ ਗਵਾਹ ਤੇ ਗਵਾਹ ਕੱਲ ਨਾ ਵੇਖੋ ਜਿਹੜੀ ਜੱਜ ਵੀ ਇਹਦੀ ਸਰਕਾਰ ਹੁੰਦੀ ਆ ਉੱਥੇ ਰੇਟ ਲਾਇਆ ਉਹ ਆਊਗਾ ਥੇ ਤਰੀਕ ਨੂੰ ਵੀ ਟੀ ਪਰਚਾ ਕਰਦੇ ਆ ਕਿੰਨਿਆਂ ਤੇ ਕਰਦੇ ਆ ਹੋਣਾ ਚਾਹੀਦਾ ਇੰਜ ਨਾ ਨਜਾਇਜ਼ ਕੇਨਾ ਵੀ ਨਹੀਂ ਹੋਣੀ ਚਾਹੀਦੀ ਮਿਹਨਤ ਕਰਨ ਮਜ਼ਦੂਰ ਇਕਤਾ ਜਿੰਦਾਬਾਦ ਮਜ਼ਦੂਰ ਇਕਤਾ ਜਿੰਦਾਬਾਦ ਤੁਹਾਡਾ ਰੋਸ਼ਕ ਕੋ ਤਿਆਰੀ ਦੇ ਹਾਂਜੀ ਰੋਸ਼ਈਆ ਕਾਰਜ ਕੋ ਤਿਆਰੀ ਦੇ ਇਹ ਜਲੀ ਦਊਗਾ ਜਿੱਦਾਂ ਸਾਡਾ ਮੁੱਦੇ ਤੇ ਇਹ ਮੁੱਕਣੀ ਨਹੀਂ ਵੇਖੋ ਇਹਨਾਂ ਮਗਰੋਂ ਪਾਣੀ ਦਾ ਹੱਡਾ ਬਦਾਬ ਜਿਹੜਾ ਪੰਜਾਬ ਚ ਰਾਜਸਥਾਨ ਨੂੰ ਪਾਣੀ ਦੇਂਦੇ ਆ ਸਾਨੂੰ ਲੋੜ ਮੁਤਾਬਕ ਪਾਣੀ ਨਹੀਂ ਦਿੰਦੇ ਇਹ ਮੁੱਦਾ ਜਿਹੜਾ ਚੰਡੀਗੜ੍ਹ ਆਂਦੇ ਆ ਇਹ ਹਰਿਆਣੀਆਂ ਦਾ ਉਹ ਜਦੋਂ ਬਣਾਇਆ ਹਾਡੀ ਪੜੀ ਜਾਂ ਹੋਰ 2000 ਪਿੰਡ ਛਾਲ ਨਹੀਂ ਪੈਣਗੇ ਉਹਦੀ ਬੁੱਧੀ ਜੀ ਵੀ ਹੱਦਾ ਤੜਨਾ ਇਹ ਅਸੀਂ ਇਹ ਸਰਕਾਰਾਂ ਦੇ ਨਵੇਂ ਤੋਂ ਨਵੇਂ ਕੰਮ ਲੱਭ ਲੈਂਦੇ ਆ ਅਸੀਂ ਅਨੇ ਵੀ ਇਤਾਲੇ ਸ਼ਾਂਤ ਮਹੀਨਾ ਭਾਰ ਤਿਆ ਰਹਿਣਾ ਚਾਹੀਦਾ ਇਸ ਤਰ੍ਹਾਂ ਨੂੰ ਠਕਾ ਨਹੀਂ ਕਰਨਾ ਚਾਹੀਦਾ ਕਿ ਨਾ ਵਾਈ ਗੁਰਦੀ ਗਾਪਾ ਸਰ ਵਾਹਗਾ ਜਵਾਨਾਂ ਦੇ ਵਿਰੋਧ ਕਰਦਾ ਬੁਲਬੁਲਾ ਬਾਦ ਬੁਲਬੁਲਾ ਬਾਦ ਅੱਜ ਜਿਹੜਾ ਸੌਦੇ ਅੱਡੇ ਭੋਆ ਹਲਕੇ ਦੇ ਵਿੱਚ ਸੌਦੇ ਅੱਡੇ ਦੇ ਵਿੱਚ ਬੀਜਪੀ ਦਾ ਜਿਹੜਾ ਵਿਰੋਧ ਕੀਤਾ ਗਿਆ ਉਹ ਜਿਹੜੇ ਆਪਾਂ ਇਹਨਾਂ ਨੂੰ ਸਵਾਲ ਕੀਤੇ ਨੇ ਜਿਵੇਂ ਖਨੌਰੀ ਬਾਡਰ ਤੇ ਕਿੱਲ ਗੱਡੇ ਨੇ ਸਾਨੂੰ ਇੱਥੇ ਰੋਕਿਆ ਗਿਆ ਉਹ ਕਿਉਂ ਰੋਕਿਆ ਗਿਆ ਉਹਦਾ ਜਵਾਬ ਮੰਗਿਆ ਨੂੰ ਕਿ ਆਪਾਂ ਦੇਸ਼ ਦੇ ਵਾਸੀ ਨਹੀਂ ਔਰ ਜਿਹੜਾ ਇਨਾਂ ਨੇ ਸ਼ੁਭ ਕਰਨ ਉਤੇ ਗੋਲੀ ਮਾਰ ਕੇ ਸ਼ਹੀਦ ਕੀਤਾ ਇਹ ਲੋਕਤੰਤਰ ਦਾ ਘਾਣ ਕੀਤਾ ਜਿਹੜੇ ਸਾਡੇ ਕਿਸਾਨਾਂ ਦੇ ਗੋਲੀਆਂ ਮਾਰੀਆਂ 850 10 ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਜੀ ਜਿਹੜਾ ਕੋਈ ਜ਼ਿੰਮੇਵਾਰ ਨਹੀਂ ਉਹ ਉਹਦੇ ਕਾਤਲ ਜਿਹੜਿਆ ਉਹ ਜ਼ਿੰਮੇਵਾਰ ਨੇ ਮੋਦੀ ਜ਼ਿੰਮੇਵਾਰ ਆ ਉਹ ਕਾਤਲਾਂ ਦਾ ਇਹਨਾਂ ਦੇ ਸ਼ਹਿਰ ਦੇ ਵਿੱਚ ਉਹ ਕਿਸਾਨਾਂ ਦੇ ਕਾਤਲ ਇਹਨਾਂ ਨੇ ਕਤਲ ਕੀਤੇ ਨੇ ਔਰ ਜਿਹੜਾ ਐਮਐਸਪੀ ਆ ਜਿੰਨਾ ਚਿਰ ਐਮਐਸਪੀ ਨਹੀਂ ਮਿਲਦੀ ਉਹਨਾਂ ਚਿਰ ਤੱਕ ਇਹਨਾਂ ਦਾ ਅਸੀਂ ਵਿਰੋਧ ਕਰਦੇ ਰਹਿਣਾ ਅੱਗੇ ਵੋਟਾਂ ਆ ਗਈਆਂ 4 ਕੈਲੀ ਜੀ ਨੂੰ ਬੋਟਾ ਪੈਣੀ ਹੈ ਕੀ ਬੋਟਾ ਇਹਨਾਂ ਦਾ ਵਿਰੋਧ ਕਰਾਂਗੇ ਜੀ ਜਨਾਚਰੇ ਸਾਡੇ ਕੋਲ ਮੋਟਾ ਬੰਗਣਾਉਂਦੇ ਨੇ ਸਾਡੇ ਇਹਨਾਂ ਦਾ ਫੁੱਲ ਵਿਰੋਧ ਕਰੇ ਕਿਸਾਨ ਜੱਤੇ ਬੰਦੀ ਹੈ ਜੀ